ਸਤਿ ਸ੍ਰੀ ਅਕਾਲ ਦੋਸਤੋ। ਅੱਜ ਦਾ ਆਪਣਾ ਵਿਸ਼ਾ ਚੁੰਨੀ। ਚੁੰਨੀ ਕੀ ਹੈ, ਇਸ ਨੂੰ ਬਚਾ ਕੇ ਰੱਖੋ। ਚੁੰਨੀ ਦੀ ਮਹੱਤਤਾ ਕੀ ਹੈ ਸਾਡੇ ਜੀਵਨ ਦੇ ਵਿੱਚ? ਸਾਡੀਆਂ ਮਾਵਾਂ, ਨਾਨੀਆਂ, ਦਾਦੀਆਂ ਹਮੇਸ਼ਾ ਆਪਣੇ ਨਾਲ ਰੱਖਦੀਆਂ ਸੀ, ਸਿਰ ਢੱਕ ਕੇ ਰੱਖਦੀਆਂ ਸੀ, ਸਿਰ 'ਤੇ ਚੁੰਨੀ ਲੈ ਕੇ ਰੱਖਦੀਆਂ ਸੀ ਅਤੇ ਉਹ ਇਹਨੂੰ ਵਰਤਦੀਆਂ ਵੀ ਸੀ, ਇਹ ਨਹੀਂ ਲੈ ਕੇ ਹੀ ਰੱਖਦੀਆਂ ਸੀ। ਕਿਵੇਂ ਵਰਤਦੀਆਂ ਸੀ? ਬੱਚੇ ਨੂੰ ਪਸੀਨਾ ਆਉਣਾ, ਫਟਾਫਟ ਕੋਈ ਤੌਲੀਆ ਨਹੀਂ ਲੱਭਣਾ, ਕੋਈ ਰੁਮਾਲ ਨਹੀਂ ਲੱਭਣਾ, ਫਟਾਫਟ ਆਪਣੀ ਚੁੰਨੀ ਦੇ ਪੱਲੇ ਨਾਲ ਹੀ ਪਸੀਨਾ ਸਾਫ਼ ਕਰ ਦੇਣਾ। ਜੇ ਕਿਤੇ ਬਾਜ਼ਾਰ ਜਾਣਾ ਜਾਂ ਇੱਧਰ ਉੱਧਰ ਜਾਣਾ ਬੱਚੇ ਨਾਲ ਅਤੇ ਧੁੱਪ ਲੱਗਣੀ ਤਾਂ ਆਪਣੀ ਚੁੰਨੀ ਦਾ ਪੱਲਾ ਜਿਹੜਾ ਉਹਨਾਂ 'ਤੇ ਕਰ ਦੇਣਾ, ਛਤਰੀ ਦਾ ਕੰਮ ਵੀ ਲੈ ਲੈਣਾ। ਅਤੇ ਜੇ ਕਿਤੇ ਕਿਸੇ ਨੂੰ ਖਾਣਾ ਪਰੋਸਣਾ ਹੁੰਦਾ, ਭਾਂਡੇ ਮਾਂਜ ਧੋ ਕੇ ਰੱਖੇ ਹੁੰਦੇ ਸੀ, ਫਿਰ ਵੀ ਉਹਦੇ 'ਚ ਖਾਣਾ ਪਰੋਸਣ ਤੋਂ ਪਹਿਲਾਂ ਚੁੰਨੀ ਦੇ ਪੱਲੇ ਨਾਲ ਇੱਕ ਵਾਰੀ ਸਾਫ਼ ਜ਼ਰੂਰ ਕਰ ਲੈਂਦੀਆਂ ਸੀ। ਅਤੇ ਜੇ ਕਦੇ ਕਿਤੇ ਕਿਸੇ ਦੀ ਯਾਦ ਆ ਜਾਣੀ, ਮਾਂ ਬਾਪ ਦੀ ਯਾਦ ਆ ਜਾਣੀ, ਤਾਂ ਹੰਝੂਆਂ ਦਾ ਸਾਗਰ ਸੀ ਨਾ ਜਿਹੜਾ, ਉਹ ਵੀ ਇਹ ਚੁੰਨੀ ਦੇ ਪੱਲਾ ਹੀ ਸਮੇਟਦਾ ਸੀ। ਅਤੇ ਜਦੋਂ ਵੱਡਿਆਂ ਦੇ ਸਾਹਮਣੇ ਇਸ ਚੁੰਨੀ ਨਾਲ ਸਿਰ ਢੱਕਦੇ ਆ ਨਾ, ਤਾਂ ਪੂਰੀ ਪਰੰਪਰਾ ਜਿਹੜੀ ਹੈ ਧੰਨ ਹੋ ਜਾਂਦੀ ਹੈ। ਸੋ ਇਸ ਕਰਕੇ ਜਿਹੜਾ ਨਾ ਚੁੰਨੀ ਨੂੰ ਸੰਭਾਲ ਕੇ ਰੱਖੋ, ਆਪਣੇ ਨਾਲ ਰੱਖੋ, ਪਤਾ ਨਹੀਂ ਕਦੋਂ ਇਸ ਦੀ ਜ਼ਰੂਰਤ ਪੈ ਜਾਵੇ, ਕਿੱਥੇ ਜ਼ਰੂਰਤ ਪੈ ਜਾਵੇ। ਧੰਨਵਾਦ ਦੋਸਤੋ।